ਬਾਬਾ ਨਾਨਕ ਜੀ ਸੀਗੇ, ਉਹ ਕੀ ਉਹਨਾਂ 'ਚ ਕੋਈ ਇਨ- ਇਨਸਾਨੀ ਜਾਮੇ ਤੋਂ ਉੱਪਰ ਦੀ ਸ਼ਕਤੀ ਨਹੀਂ ਸੀ?
ਜੀ
ਬਲੀ ਕੰਧਾਰੀ ਨੇ ਉੱਪਰੋਂ ਪੱਥਰ ਸਿੱਟਿਆ, ਬਾਬਾ ਨਾਨਕ ਜੀ ਨੇ ਆਪਣੇ ਪੰਜੇ ਦੇ ਨਾਲ ਰੋਕਿਆ।
ਹਾਂ,
ਪੰਜਾ ਸਾਹਿਬ ਗੁਰਦੁਆਰਾ ਹਲੇ ਵੀ ਉਹ ਪੱਥਰ ਸਥਿਤ ਆ ਤੇ ਜਿੱਥੇ ਉਹ ਬਣਿਆ ਹੋਇਆ ਵਾ, ਪੱਥਰ ਸਾਹਿਬ ਗੁਰਦੁਆਰਾ ਵੀ ਹੋਇਆ ਵਾ।
ਦਿਸਦਾ। ਵੇਖੋ, ਪੱਥਰ ਸਾਹਿਬ ਗੁਰਦੁਆਰਾ, ਪੰਜਾ ਸਾਹਿਬ ਗੁਰਦੁਆਰਾ, ਕਈ ਤਾਂ ਕਹਿੰਦੇ ਵੀ ਉੱਥੇ ਬਾਬੇ ਨਾਨਕ ਦਾ ਪੰਜਾ ਉਕਰਿਆ ਪਿਆ।
ਹੂੰ ਹੂੰ
ਕੋਈ ਇਹ ਸੰਭਵ ਹੈ ਕਿ ਪੱਥਰ ਤੇ ਕਿਤੇ ਇਨਸਾਨ ਦਾ ਪੰਜਾ ਉਕਰਿਆ ਜਾਵੇ?
ਹੂੰ
ਆਹ ਗਣੇਸ਼ ਦੀ ਮੂਰਤੀ ਹੁਣ ਤੱਕ ਪੂਜਾ ਹੁੰਦੀ ਹੈ, ਹੋਈ ਹੈ ਨਾ?
ਹੂੰ ਹੂੰ ਗਣੇਸ਼ ਜੀ ਨਹੀਂ ਹੋਏ?
ਚਤਰ ਹੋਈ ਨਹੀਂ। ਜਦੋਂ ਸ਼ਿਵ ਜੀ ਨਹੀਂ ਹੋਇਆ, ਗਣੇਸ਼ ਕਿੱਥੋਂ ਹੋ ਜਾਊ? ਜਿਹਦੇ ਸਿਰ ਦੇ ਉੱਤੇ ਸਿਰ ਕਿਹਦਾ ਰੱਖਿਆ? ਹਾਥੀ ਦਾ।
ਹਾਥੀ ਦਾ।
ਸੰਭਵ ਹੈ?
ਉਹ ਕਹਿੰਦੇ ਵੀ ਗੁੱਸੇ 'ਚ ਆ ਕੇ ਜਦੋਂ ਉਹਨਾਂ ਨੇ ਕੀ
ਹਾਂ, ਕਿੱਡੀ ਮਾੜੀ ਗੱਲ ਕੀਤੀ ਗੁੱਸੇ 'ਚ ਆ ਕੇ। ਉਹਨੇ ਨਹੀਂ ਕਿਹਾ ਵੀ ਮੇਰੀ ਮਾਤਾ ਨਹਾ ਰਹੀ ਹੈ, ਠੀਕ ਹੈ, ਤੇ ਉਹਨੇ ਕਹਿਣਾ ਕੋਈ ਨਹੀਂ ਬੇਟਾ ਨਹਾ ਲੈਣ ਦੇ।
ਸ਼ਿਵ ਜੀ ਮਹਾਰਾਜ ਨੇ ਹੂੰ
ਤੇ ਗੁੱਸੇ ਵਾਲੀ ਕੀ ਗੱਲ ਸੀ? ਬੱਚੇ ਨੇ ਕਿਹਾ ਵੀ ਮਾਤਾ ਜੀ ਨਹਾ ਰਹੇ ਨੇ, ਠੀਕ ਹੈ।
ਹੂੰ
ਉਹ ਕਹਿੰਦਾ ਕੋਈ ਨਹੀਂ ਭਾਈ, ਮੈਂ ਇੱਥੇ ਮੇਰਾ ਮੰਜਾ ਡਾਹ ਦੇ, ਮੈਂ ਇੱਥੇ ਬਹਿ ਜਾਂਦਾ। ਤੈਨੂੰ ਗੁੱਸਾ ਕਰਨ ਦੀ ਕੀ ਗੱਲ? ਹੋਵੇ ਦੇਵਤਾ, ਪੁੱਤ ਨੇ ਕਿਹਾ ਹੋਵੇ ਤੇ ਕਰੋਧ ਚ ਆ ਕੇ ਉਹਦਾ ਸਿਰ ਵੱਢ ਦੇ, ਮਗਰੋਂ ਅਖੇ ਹਾਥੀ ਦੇ ਸਿਰ ਲਾਤਾ।
ਹੂੰ ਹਾਥੀ ਦਾ ਸਿਰ ਲਾਤਾ। ਹੂੰ
ਜਿਹੜਾ ਬੰਦਾ ਹਾਥੀ ਦੇ ਸਿਰ ਲਾਉਣ ਦੀ ਤਾਕਤ ਰੱਖਦਾ, ਉਹ ਤੇ ਉਹ ਤੋਂ ਕ੍ਰੋਧ ਨਾ ਉਹ ਤੋਂ ਕਾਬੂ ਆਇਆ।
ਹੂੰ
ਇਹ ਸਾਰੇ ਕਰਮ ਕਾਂਡ ਦੀਆਂ ਗੱਲਾਂ ਨੇ, ਹੋਇਆ ਹੀ ਨਹੀਂ।
ਸ਼ਿਵ ਜੀ ਮਹਾਰਾਜ ਨਹੀਂ ਹੋਏ?
ਇਹ ਸਭ ਕਲਪਨਾ ਹੈ।
ਸ਼੍ਰੀ ਰਾਮ ਸ਼੍ਰੀ ਕ੍ਰਿਸ਼ਨ ਕੁਛ। ਇੱਕ ਜਿਹੜੀ ਅਦੁੱਤੀ ਸ਼ਹਾਦਤ ਸਭ ਤੋਂ ਜਿਹੜੀ ਜ਼ਿਆਦਾ ਜਿਹਤੇ ਗੱਲ ਹੁੰਦੀ ਆ, ਬਾਬਾ ਦੀਪ ਸਿੰਘ ਜੀ ਦੀ ਸ਼ਹਾਦਤ ਤੇ ਗੱਲ ਹੁੰਦੀ ਆ ਵੀ ਉਹ ਆਪਣਾ ਸੀਸ ਆ ਜਿਹੜਾ ਉਹ ਤਲੀ ਤੇ ਧਰ ਕੇ ਲੜੇ ਆ, ਤੇ ਉਹ ਤੁਸੀਂ ਉਹਨੂੰ ਕਿਵੇਂ?
ਹਾਂ, ਤੇ ਧਰ ਕੇ ਲੜੇ ਵਿਚਾਰੇ। ਹਾਂ, ਵੇਖੋ, ਸੀਸ ਤਲੀ ਤੇ ਧਰਨ ਦਾ ਇੱਕ ਮੁਹਾਵਰਾ ਹੈ ਵੀ ਇਹ ਤਾਂ ਬੰਦਾ ਐਡਾ ਸੂਰਮਾ ਯਾਰ, ਸੀਸ ਤਲੀ ਤੇ ਧਰ ਕੇ ਲੜਦਾ।
ਹੂੰ ਸੀਸ ਤਲੀ ਤੇ ਧਰ ਕੇ ਨਹੀਂ ਲੜੇ ਉਹ?
ਸੀਸ ਤਲੀ ਤੇ ਧਰ ਕੇ ਤਾਂ ਤੁਸੀਂ ਇੱਕ ਸਕਿੰਟ ਵੀ ਨਹੀਂ ਰਹਿ ਸਕਦੇ, ਕੋਈ ਬੰਦਾ ਵੀ ਨਹੀਂ ਪੁੱਤ ਰਹਿ ਸਕਦਾ।
ਹੂੰ
ਵਿਗਿਆਨ ਤਾਂ ਮੰਨਦਾ ਨਹੀਂ।
ਵੀਜ਼ੇ ਬਹੁਤ ਲੱਗਣ ਲੱਗੇ ਬਾਬਿਆਂ ਕੋਲ ਜਾ ਕੇ, ਬਸ ਪਾਸਪੋਰਟ ਲੈ ਜਾਓ ਆਪਦਾ।
ਬਾਬਿਆਂ ਕੋਲੇ ਵੀਜ਼ੇ ਲੱਗਦੇ ਆ, ਲੈ ਜਾਓ। ਹਾਂ, ਕਿ ਬਾਬਾ ਜੀ ਦੇ ਸਿਰ ਤੇ ਹੱਥ ਧਰਤੇ, ਇੰਗਲੈਂਡ ਦੀ ਰਾਣੀ ਆਪੇ ਚੱਲ ਕੇ ਆਂਦੀ, ਬਾਬਾ ਜੀ ਆਹ ਪੁੱਤ ਤਾਂ ਮੈਨੂੰ ਦੇ ਦੇ, ਮੈਨੂੰ ਬੜਾ ਸੋਹਣਾ ਲੱਗਿਆ ਇਹ ਹੈ।
ਹੂੰ ਹੂੰ
ਨਾ ਬਾਬਿਆਂ ਕਰਕੇ ਵੀਜ਼ੇ ਲੱਗਦੇ, ਵੀਜ਼ੇ ਸਰਕਾਰ ਦੀਆਂ ਨੀਤੀਆਂ ਨਾਲ ਲੱਗਦੇ ਹੁੰਦੇ ਆ।
ਹੂੰ ਜਿਵੇਂ ਕਹਿੰਦੇ ਬਾਬਾ ਨਾਨਕ ਜੀ ਵੀ ਨਦੀ ਦੇ ਵਿੱਚ ਸਮਾ ਗਏ ਸੀ ਤੇ ਤਿੰਨ ਦਿਨਾਂ ਬਾਅਦ ਫਿਰ ਆਏ ਸੀ ਉਹ।
ਹਾਂ, ਵੇਖੋ, ਤੁਸੀਂ ਪਾਣੀ ਦੇ ਵਿੱਚ ਵੜ ਕੇ ਕਿੰਨੇ ਮਿੰਟ ਰਹਿ ਸਕਦੇ ਹੋ?
ਇੱਕ ਡੇਢ ਮਿੰਟ। ਹੂੰ
ਸਮਾਉਣ ਦੀ ਉਹ ਨਦੀ 'ਚ ਬੜੇ ਆਏ, ਤਿੰਨ ਦਿਨ ਬੈਠੇ ਰਹਿਣਗੇ ਵਿੱਚ।
ਹੂੰ ਹੂੰ
ਵਿਗਿਆਨ ਤਾਂ ਮਰ ਨਹੀਂ ਸਕਦਾ। ਜੇ ਪੁਜਾਰੀ ਕੋਈ ਮੰਨਣ ਕੋਈ ਵੀ ਤੂੰ ਜਾ ਕੇ ਪਤਾ ਲੈ ਲੈ ਭਾਈ, ਤੂੰ ਕਿਹੜੀ ਕਰਾਮਾਤ?
ਕੋਈ ਕਰਾਮਾਤ ਤਾਂ ਹੋ ਸਕਦੀ ਬਾਬਾ ਨਾਨਕ। ਹੂੰ
ਅੱਜ ਤੱਕ ਤਾਂ ਕੋਈ ਕਰਾਮਾਤ ਨਹੀਂ।
ਤੇ ਈਸਾਈ ਧਰਮ ਦੇ ਵਿੱਚ ਜਿਹੜੇ ਲੋਕ ਹੈਗੇ ਨੇ, ਇੱਕ ਵੀਡੀਓ ਦੇਖ ਰਿਹਾ ਹੁੰਨਾ ਵਾ ਮੈਂ, ਉਹ ਚਾਹੇ ਹੱਥ ਲਾਉਂਦੇ ਨੇ ਜੀ ਤੁਹਾਡਾ ਕੈਂਸਰ ਠੀਕ ਹੋ ਗਿਆ, ਕੋਈ ਬੋਲਦਾ ਨਹੀਂ ਹੈ, ਹੱਥ ਲਾਉਂਦੇ ਨੇ ਜੀ ਬੈਨਾਂ ਤੋਂ ਬੋਲਣੇ ਲੱਗੀ।
ਹਾਂ ਹਾਂ ਹਾਂ, ਦੇਖੋ, ਇਹ ਇਹ ਜਾਣ ਬੁੱਝ ਕੇ ਕਰ, ਇਹ ਸਭ ਪਖੰਡ ਹੈ, ਧਰਮ ਪ੍ਰਚਾਰਦੇ ਨੇ।
ਇਦਾਂ ਦੀਆਂ ਵੀਡੀਓਜ਼ ਬਹੁਤ ਸਾਹਮਣੇ ਆਉਂਦੀ, ਫਿਰ ਉਹ ਉਹ ਸਭ ਪਖੰਡ ਆ ਜੀ। ਹੂੰ ਹੂੰ
ਕਦੇ ਈਸਾ ਨੇ ਇਹੋ ਜਿਹਾ ਕੰਮ ਨਹੀਂ ਕੀਤਾ। ਪੰਡਤ ਦੇ ਥਰੂ ਰੋਟੀ ਤੁਹਾਡੇ ਪਿੱਤਰਾਂ ਦੇ ਮੂੰਹ ਜਾਂਦੀ ਆ। ਆਹ ਤਾਂ ਕਮਾਲ ਦੀ ਗੱਲ ਹੈ, ਕਿੱਡਾ ਵੱਡਾ ਵਿਗਿਆਨ ਹੈ ਵੀ ਇਹ।
ਹੂੰ ਕਹਿੰਦੇ ਉਹ ਪਾਠ ਪੂਜਾ ਕਰਦੇ ਨੇ, ਉਹਨਾਂ ਨੂੰ ਖਵਾਉਣੇ।
ਕੋਈ ਪਾਠ ਪੂਜਾ ਨਹੀਂ ਕਰਦੇ, ਪਖੰਡ ਕਰਦੇ ਆ। ਕੀ
ਵੀ ਗੱਲ ਪ੍ਰਚਲਿਤ ਆ ਵੀ ਬਾਬਾ ਨਾਨਕ ਜਦੋਂ ਪਏ ਸੀ ਉਹ ਸੱਪ ਨੇ ਛਾਂ ਕੀਤੀ ਸੀ ਉਹਨਾਂ ਦੀ, ਇਦਾਂ ਦਾ ਕੁਝ।
ਦੇਖੋ, ਸੱਪ ਨੇ ਛਾਂ, ਜਾਨਵਰ ਭਰਾ ਸੱਪ ਕੋਈ ਛਾਂ ਕਰ ਸਕਦਾ? ਸੱਪ ਦੀ ਕਿੰਨੀ ਕੁ ਛਾਂ ਹੋ ਸਕਦੀ ਹੈ? ਕਿੰਨਾ ਕੁ ਵੱਡਾ ਸੱਪ ਹੋ ਸਕਦਾ?
ਹੂੰ
ਤੇ ਬਾਬਾ ਇੰਨਾ ਸਿਆਣਾ ਬੰਦਾ ਸੀ, ਉਹ ਉਹ ਧੁੱਪ 'ਚ ਲੜਦਾ ਫਿਰਦਾ ਸੀ।
ਹੂੰ।
ਬਾਬਾ ਬਹੁਤ ਸਿਆਣਾ ਬੰਦਾ, ਪਤਾ ਸੀ ਮੈਂ ਕਿੱਥੇ ਪੈਣਾ ਹੈ।
ਫਿਰ ਇਹ ਸਭ ਨੂੰ ਪਖੰਡ ਮੰਨਦੇ ਹੋ? ਸ਼ਿਵਜੀ ਮਹਾਰਾਜ ਦੀ ਮੂਰਤੀ ਤੇ ਦੁੱਧ ਚੜਾਇਆ ਜਾਂਦਾ ਵਾ, ਦੁੱਧ ਚੜਾਇਆ।
ਚੜਾ ਜਾਂਦਾ। ਹਾਂ, ਦੁੱਧ ਥੱਲੇ ਡੁੱਲ ਰਿਹਾ, ਥੱਲੇ ਡੁੱਲ ਰਿਹਾ।
ਹੂੰ। ਹੂੰ। ਪਰ ਉਹਨਾਂ ਨੂੰ ਪਵਿੱਤਰ ਕਰਨ ਦੇ ਲਈ ਕਹਿੰਦੇ ਚੜਾਇਆ ਜਾਂਦਾ।
ਨੇ ਪਵਿੱਤਰਤਾ ਦਾ ਕੀ, ਪਵਿੱਤਰਤਾ ਦਾ ਵਿਗਿਆਨਕ ਪੈਮਾਨਾ ਕੀ ਹੈ?
ਹੂੰ।
ਸ਼ੁੱਧਤਾ ਦਾ ਪੈਮਾਨਾ ਹੋ ਸਕਦਾ, ਸਫਾਈ ਦਾ ਹੋ ਸਕਦਾ, ਪਵਿੱਤਰਤਾ ਦਾ ਕੋਈ ਪੈਮਾਨਾ ਨਹੀਂ ਵੀ ਆਹ ਪਵਿੱਤਰ ਹੈ।
ਹੂੰ। ਫਿਰ ਤੇਤੀ ਕਰੋੜ ਜਿਹੜੇ ਦੇਵੀ ਦੇਵਤੇ ਆ।
ਹਾਂ, ਆਪਾਂ ਮੰਨਦੇ ਤੇਤੀ ਕਰੋੜ, ਕੋਈ ਕਈ ਕਹਿੰਦੇ ਜੀ ਤੇਤੀ ਕਰੋੜ ਨਹੀਂ, ਤੇਤੀ ਕੋਟੀ, ਬਾਈ ਸੌ ਦੇਵਤਾ ਅਰਬਾਂ ਦੇ ਵਿੱਚ ਹੈ, ਤੇਤੀ ਕਰੋੜ ਆਪਾਂ।
ਹੂੰ, ਕਿਹਾ ਜਾਂਦਾ।
ਫਿਰ ਚੀਨ 'ਚ ਵੀ ਵੱਡੇ ਵੱਡੇ ਦੇਵਤੇ ਨੇ, ਈਰਾਨ 'ਚ ਵੀ ਦੇਵਤੇ ਨੇ, ਯੂਨਾਨ 'ਚ ਵੀ ਦੇਵਤੇ ਨੇ, ਜਾਪਾਨ 'ਚ ਵੀ ਦੇਵਤੇ ਨੇ।
ਹੂੰ।
ਤੇਤੀ ਕਰੋੜ ਆਪਣੇ ਕੱਲਿਆਂ ਕੋਲੇ ਆ।
ਜਿਵੇਂ ਅੱਜ ਕੱਲ੍ਹ ਰਾਸ਼ੀ ਫਲ ਦੇਖਦੇ ਆ ਨਾ, ਕੁੰਡਲੀਆਂ ਮੈਚ ਕੀਤੀਆਂ ਜਾਂਦੀਆਂ, ਬਾਬੇ ਬਹੁਤ ਹੋ ਗਏ ਇਦਾਂ, ਉਪਾਅ ਦੱਸਦੇ ਨੇ ਤਰ੍ਹਾਂ ਤਰ੍ਹਾਂ ਦੇ, ਇਹ ਸਭ ਫਿਰ ਇਹ ਨਹੀਂ ਹੈਗਾ ਕੋਈ?
ਹਾਂ, ਕਿਤਾ ਬਹੁਤ ਹਾਂ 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 ਇਹ ਸਾਰਾ ਭਰਮ, ਅੰਧ ਵਿਸ਼ਵਾਸ ਕੀ ਹੈ?
ਹੂੰ।
ਭਗਤੀ ਕਾਹਦੀ ਹੈ? ਪਤਾ ਤਾਂ ਲੱਗੇ ਵੀ ਆਹ ਭਗਤ ਹੈ।
ਮੈਡੀਟੇਸ਼ਨ ਮਨ ਨੂੰ ਸ਼ਾਂਤ ਕਰਨ ਦੀ।
ਮਨ ਮੈਡੀਟੇਸ਼ਨ ਨਾ ਤੁਸੀਂ ਰੱਖੋ, ਮਨ ਸ਼ਾਂਤ ਵਾਸਤੇ ਤੁਹਾਡੇ ਮਨ ਦੇ ਵਿਵੇਕ ਉੱਠਣਾ ਚਾਹੀਦਾ।
ਹੂੰ।
ਮਨ ਉਦੋਂ ਸ਼ਾਂਤ ਹੋਊਗਾ ਜਦੋਂ ਵਿਵੇਕ ਪੈਦਾ ਕਰ ਲਿਆ, ਬੁੱਧੀ ਪੈਦਾ ਕਰ ਲਈ, ਤਰਕ ਪੈਦਾ ਕਰ ਲਿਆ, ਵਿਚਾਰਧਾਰਾ ਪੈਦਾ ਕਰ ਲਈ।
ਹੂੰ।
ਕਿਸੇ ਨੇ ਕਿਹਾ ਵੀ ਰੱਬ ਹੈ, ਕਲਪਨਾ ਕਰ ਲਈ, ਕਲਪਨਾ ਕਰਨੀ ਗੁਨਾਹ ਨਹੀਂ, ਮਨੁੱਖ ਦਾ ਅਧਿਕਾਰ ਹੈ।
ਹੂੰ।
ਜੇ ਤਾਂ ਰੱਬ ਦੀ ਪ੍ਰਾਪਤੀ ਹੈ ਤੇ ਮਿਲ ਗਿਆ, ਜੇ ਮਿਲ ਗਿਆ, ਜੇ ਮੈਨੂੰ ਮਿਲ ਗਿਆ ਤਾਂ ਮੈਂ ਤੈਨੂੰ ਦਿਖਾ ਦੂੰ, ਇਹ ਵੀ ਪੱਕੀ ਗੱਲ ਹੈ।
ਹੂੰ। ਹੂੰ। ਹੂੰ।
ਭਾਵੇਂ ਮੰਨਾਂ, ਭਾਵੇਂ ਤੁਸੀਂ ਮੰਨੋ ਨਾ ਮੰਨੋ,
ਬਹੁਤ ਤਰ੍ਹਾਂ ਦੇ ਭਰਮ ਆ, ਜਿੱਦਾਂ ਕਹਿੰਦੇ ਆ ਵੀ ਕਹਿੰਦੇ ਵੀ ਧਰਤੀ ਬਲਦ ਦੇ ਸਿੰਗਾਂ ਤੇ ਖੜੀ।
ਭਰਮ ਭਰਮ ਦੇ ਸਿੰਗਾਂ ਤੇ ਖੜੀ ਹੈ। ਹੁਣ ਵਿਗਿਆਨਕ ਤੌਰ ਤੇ ਧਰਤੀ ਖੜੀ ਨਹੀਂ ਹੈ ਤੇ ਘੁੰਮ ਰਹੀ ਹੈ, ਇੱਕ ਗ੍ਰਹਿ ਹੈ, ਠੀਕ ਹੈ ਨਾ?
ਹੂੰ। ਹੂੰ, ਗ੍ਰਹਿ ਆ ਇੱਕ। ਹੂੰ, ਘੁੰਮ ਰਿਹਾ ਜੀ।
ਕੋਈ ਆਦਾ ਜੀ ਇਹ ਕੱਛੂ ਦੀ ਖੋਪੜੀ ਤੇ ਖੜਿਆ, ਬਲਦ ਦੇ ਸਿੰਗਾਂ ਤੇ ਖੜੀ ਹੈ, ਤੇ ਧਰਤੀ ਤਾਂ ਘੁੰਮ ਰਹੀ ਹੈ, ਤੇ ਬਲਦ ਕਾਹਤੇ ਖੜਾ ਤੇ ਫਿਰ ਕੱਛੂ ਕਾਹਤੇ ਖੜਾ?
ਹੂੰ। ਹੂੰ। ਹੂੰ।
ਮੈਂ ਤੁਰ ਕੇ ਜਾਂਦਾ ਹੁੰਦਾ ਪੁਰਾਣੀ ਕਚਹਿਰੀ ਬੰਨੀ, ਮੇਰੇ ਉੱਥੇ ਕੇਸ ਕੂਸ ਹੁੰਦੇ, ਮੈਂ ਮਹਿਕਮੇ ਤਰਫੋਂ ਜਾਂਦਾ।
ਹੂੰ।
ਹੁਣ ਮੇਰੇ ਕੁੜਤਾ ਚਾਦਰਾ ਪਾਇਆ ਹੁੰਦਾ, ਉੱਥੇ ਇੱਕ ਪੰਡਤ ਬੈਠਾ ਹੁੰਦਾ।
ਹੂੰ। ਹੂੰ।
ਉਹਨੇ ਕਿਹਾ ਵੀ ਜਿਹੜਾ ਬੰਦਾ ਰੋਜ਼ ਕਚਹਿਰੀ ਜਾਂਦਾ ਇਹਦਾ ਮੁਕੱਦਮਾ ਹੈ।
ਹੂੰ।
ਉਹਨੇ ਮੈਨੂੰ ਬੁਲਾ ਲਿਆ, ਉਹਨੂੰ ਪਤਾ ਜੇ ਬੁਲਾ ਲਿਆ ਤੇ ਮੈਂ ਇਹਨੂੰ ਉਪਾਅ ਦੱਸੂਗਾ, ਪੰਜ ਦਸ ਰੁਪਏ ਦੇਊਗਾ, ਤੇ ਮੈਨੂੰ ਕਿਹਾ, ਸਰਦਾਰ ਜੀ ਆਜ ਆਪਕਾ ਕੰਮ ਜ਼ਰੂਰ ਬਣ ਜਾਏਗਾ।
ਹੂੰ। ਅੱਛਾ।
ਹਾਂ, ਮੈਂ ਤੈਨੂੰ ਕਿਵੇਂ ਭਰਮ ਪੈ ਗਿਆ ਵੀ ਮੈਂ ਕਿਸੇ ਕੰਮ ਚੱਲਿਆ, ਤੈਨੂੰ ਇਹ ਵੀ ਨਹੀਂ ਪਤਾ ਕਿ ਮੈਂ ਚੱਲਿਆ ਕਿੱਥੇ ਆ, ਮੇਰਾ ਤਾਂ ਕੰਮ ਹੀ ਕੋਈ ਨਹੀਂ।
ਹੂੰ। ਹੂੰ। ਮੇਰਾ ਤਾਂ ਕੰਮ ਹੀ ਕੋਈ ਨਹੀਂ ਕਚਹਿਰੀ ਹੈ। ਹੂੰ।
ਹੁਣ ਮੈਂ ਕਿਹਾ ਮੈਂ ਤੇਰੇ ਬਾਰੇ ਦੱਸਦਾ ਵੀ ਤੂੰ ਇੱਥੇ ਬੈਠਾ, ਮੈਂ ਤੈਨੂੰ ਬੜੇ ਦੇਰ ਦਾ ਇੱਥੇ ਬੈਠਾ ਵੇਖਦਾ, ਬੜੇ ਸਾਲਾਂ ਦਾ।
ਹੂੰ। ਹੂੰ।
ਆਂਦਾ ਹਾਂ। ਮੈਂ ਕਿਹਾ ਤੂੰ ਮੈਂ ਕਿਹਾ ਐਂ ਸੜਕ ਤੇ ਬੈਠਾ ਮਰ ਜਾਏਗਾ।
ਅੱਛਾ।
ਹਾਂ, ਝੂਠ ਬਤਾਣ ਬੋਲਦਾ ਕਿਸੇ ਦੀਆਂ ਰਾਸ਼ੀਆਂ ਦਾ, ਤੈਨੂੰ ਆਪਦੀ ਰਾਸ਼ੀ ਦਾ ਪਤਾ ਕੋਈ ਨਹੀਂ, ਬਗਾਨੇ ਦੀ ਰਾਸ਼ੀ ਦੱਸਦਾ ਫਿਰਦਾ ਤੂੰ।
ਹੂੰ।
ਮੈਂ।
ਹੂੰ।